ਅਸੀਂ ਤਾਂ ਚੌਵੀ ਘੰਟੇ ਪਿੱਟਦੇ ਹਾਂ ਵੀ ਭਾਈ ਰੋਟੀ ਤੋਂ ਬਾਅਦ ਪਾਣੀ ਨਾ ਪੀਓ, ਜੇ ਪੀਣਾ ਤਾਂ ਕੋਸਾ ਪਾਣੀ ਪੀਓ। ਪਾਣੀ ਜੇ ਰੋਟੀ ਤੋਂ ਬਾਅਦ ਪੀਣਾ ਵੀ ਆ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਘੋਲ ਲਓ। ਉਹ ਜਿਹੜੀ ਕੌਲੀ ਤੁਹਾਡੀ ਲਿਬੜੀ ਹੋਈ ਹੈ ਦਾਲ ਦੀ, ਉਹਦੇ ਵਿੱਚ ਪਾਣੀ ਪਾਓ, ਉਹਨੂੰ ਐ ਘੋਲੋ, ਉਹ ਇੱਕ ਆਹਾਰ ਬਣ ਗਿਆ। ਇਹ ਉਹ ਚੀਜ਼ ਹੈ ਜੀ ਬਿਲਕੁਲ ਟਰਾਂਸਪੇਰੈਂਟ ਪਾਣੀ ਵਰਗੀ। ਕਈ ਤਾਂ ਮੇਰੇ ਕੋਲ ਮਜ਼ਾਕ 'ਚ ਕਹਿੰਦੇ ਗੋਇਲ ਸਾਹਿਬ ਆਹ ਕੀ ਬੋਧਕਾ ਜਿਹਾ ਰੱਖਿਆ ਹੋਇਆ। ਇਹ ਐਸਿਡਿਟੀ ਦਾ ਸਭ ਤੋਂ ਬੈਸਟ ਇੱਕ ਸਰਬਤ ਹੈ ਜਿਹੜਾ ਇੱਕ ਬੋਤਲ ਇਹ ਲੈ ਜਾਂਦਾ। ਅਗਲੀ ਵਾਰ ਉਹ ਕਹਿੰਦਾ ਜੀ ਡੱਬੇ 'ਚ ਕਿੰਨੀਆਂ ਨੇ, ਮੈਂ ਕਹਿੰਦਾ ਬਾਰਾਂ, ਕਹਿੰਦਾ ਜੀ ਗੱਡੀ 'ਚ ਰਖਾ ਦਿਓ। ਜਿਹੜੇ ਲੋਕ ਕਹਿੰਦੇ ਨੇ ਪੇਟ ਬਹੁਤ ਵਧਿਆ ਹੋਇਆ ਜੀ, ਅਫਾਰਾ ਵੀ ਰਹਿੰਦਾ, ਇਕੱਲਾ ਢਿੱਡ ਵਧੀ ਜਾਂਦਾ, ਬਾਕੀ ਬਾਡੀ ਠੀਕ ਆ, ਉਹਨਾਂ ਵਾਸਤੇ ਨਾ ਫਰੂਕੀ ਸਾਹਿਬ ਸਭ ਤੋਂ ਵਧੀਆ ਚੀਜ਼ ਜਕਾਸ ਚੁਤਾਲੀ।
ਕੀ ਬਾਤ, ਨਾਮ ਵੀ ਝੱਕਾਸ।
ਹਾਂ, ਜਕਾਸ ਅਨਿਲ ਕਪੂਰ ਵਾਲਾ। ਇਹ ਇੱਕ ਐਸੀ ਚੀਜ਼ ਹੈ, ਸੀਲ ਦੇਖੋ ਦੀ ਡਬਲ ਡਬਲ ਆਈ ਹੈ, ਹਾਈਜੀਨਿਕ ਦਾ ਪੂਰਾ ਖਿਆਲ ਰੱਖਿਆ ਜਾਂਦਾ। ਦੇਖੋ ਫਰੂਕੀ ਸਾਹਿਬ ਟੇਸਟ ਕਰਕੇ। ਨਾਲੇ ਅਸੀਂ ਦੈੜ ਜਿਹਾ ਰੱਖਦੇ ਸੀ ਇਹਨੂੰ। ਹੁਣ ਜਦੋਂ ਤੁਸੀਂ ਖਾ ਲੋਗੇ ਨਾ, ਤੁਹਾਡੇ ਜੀ ਕਰੂ ਗੁਲ ਸਾਹਿਬ ਹੋਰ ਪਾਓ।
ਬਿਲਕੁਲ ਆਈ ਹੈ ਜੀ, ਇਹਨੇ ਤਾਂ ਮੂੰਹ ਵੀ ਫਰੈਸ਼ ਕਰਤਾ ਜੀ।
ਇਹ ਮੂੰਹ ਫਰੈਸ਼ ਕਰਦਾ, ਪੇਟ ਨੂੰ ਸਾਫ਼ ਕਰਦਾ ਜੀ।
ਮੂੰਹ 'ਚ ਛਾਲੇ ਹੋ ਜਾਂਦੇ ਨੇ, ਪੇਟ 'ਚ ਛਾਲੇ ਹੋ ਜਾਂਦੇ ਨੇ, ਉਹਨਾਂ ਦਾ ਕੀ ਹੱਲ ਹੈ ਜੀ? ਇਹ ਹੁੰਦੇ ਕਿਉਂ ਨੇ ਜੀ?
ਐਸਿਡਿਟੀ, ਜਲਨ, ਖੱਟੇ ਡਕਾਰ, ਬਿਨਾਂ ਮਤਲਬ ਕਬਜ਼, ਬਲੋਟਿੰਗ ਤੇ ਪੇਟ ਦਾ ਫਾਰਾ, ਥੋੜ੍ਹਾ ਜਿਹਾ ਖਾ ਲਓ ਜੀ ਪੇਟ ਫੁੱਲ ਜਾਂਦਾ ਹੈ। ਕੀ ਆ? Liver fatty. Beer ਦੇ ਵਿੱਚ ਬਰਫ਼ ਪਾਊਗਾ, ਉਹ ਪਹਿਲਾਂ ਹੀ ਠੰਡੀ, ਫਿਰ ਜੇ ਦਾਰੂ ਪੀ ਰਿਹਾ, ਦਾਰੂ ਦੇ ਵਿੱਚ ਐਨ ਚਿੱਲ ਕਰ ਦਿੰਦਾ ਉਹਨੂੰ, ਚਿੱਲੀ ਚਿਕਨ ਅੱਗ ਵਰਗਾ ਖਾਊਗਾ ਉਹਦੇ ਨਾਲ ਤੇ ਫਿਰ ਮਰੂਗਾ ਹੀ। ਅਸੀਂ ਇੱਕ ਚੀਜ਼ ਸਾਡੇ vaid ਜੀ ਨੇ ਬਣਾਈ, ਜੀ ਅੰਮ੍ਰਿਤ। ਇਸ ਤਰ੍ਹਾਂ ਦਾ ਪਾਊਡਰ ਹੈ ਜਿਹੜਾ ਤੁਹਾਡੇ ਜੀ ਨੂੰ ਅੰਮ੍ਰਿਤ ਦੀ ਤਰ੍ਹਾਂ ਖਿਲਾ ਦਿੰਦਾ। ਲੋਕ ਕਹਿੰਦੇ ਜੀ ਘਬਰਾਈ ਜਾਂਦਾ, ਚਿੱਤ ਜਾਂ ਘਾਊ ਮਾਊ ਹੋਈ ਜਾਂਦਾ, ਇਹ ਉਹਦੇ ਵਾਸਤੇ ਜੀ ਅੰਮ੍ਰਿਤ ਪਾਊਡਰ ਬਣਿਆ।
ਕਹਿੰਦੇ ਮਸੂੜੇ ਫੁੱਲ ਜਾਂਦੇ ਨੇ ਜੀ ਥੋੜ੍ਹੀ ਜਿਹੀ ਬੈ ਵਾਲੀ ਚੀਜ਼ ਖਾ ਕੇ, ਆਲੂ ਖਾ ਲਏ, ਚਾਵਲ ਖਾ ਲਏ ਜਾਂ ਆਲੂ ਫਿੰਗਰ ਜੇ ਅੱਜ ਕੱਲ੍ਹ ਚੱਲੇ ਹੋਏ ਨੇ, ਉਹ ਜਬਾੜੇ ਫੁੱਲ ਜਾਂਦੇ ਨੇ ਜੀ।
ਉਹਦੇ ਵਾਸਤੇ ਇਹ ਬਣਿਆ ਦੰਤਗਜ ਕੇਸਰੀ ਆਇਲ ਹੈ। ਚਾਰ ਛੇ ਚਮਚੇ ਪਾਣੀ ਕੋਸਾ, ਉਹਦੇ ਵਿੱਚ ਇਹਦੀਆਂ ਦਸ ਬੂੰਦਾਂ ਪਾਓ, ਉਹਨੂੰ ਫਿਰ ਮੂੰਹ 'ਚ ਪਾ ਕੇ ਕੁਰਲੇ ਕਰੋ। ਪੰਜਾਂ ਸੱਤਾਂ ਦਿਨਾਂ 'ਚ ਕਰਨ ਤੋਂ ਬਾਅਦ ਇਹ ਜਿਹੜੀ ਪਾਇਰੀਏ ਦੀ ਪ੍ਰੋਬਲਮ ਆ, ਜਿਹੜੀ ਦੰਦਾਂ ਦੀ ਪ੍ਰੋਬਲਮ ਆ, ਉਹ ਉਹ ਇਹਨੇ ਖਤਮ ਕਰ ਦੇਣੀ ਆ। ਮੈਂ ਕਹਿੰਦਾ ਹੁੰਦਾ ਜੇ ਵੈਦਵਾਨ ਲਿਖਿਆ ਹੋਵੇ, ਅੱਖਾਂ ਮੀਚ ਕੇ ਚੀਜ਼ ਲੈ ਲਓ, ਮਤਲਬ ਹੀ ਨਹੀਂ ਹੈ। ਸੁਭਾਸ਼ ਗੋਇਲ ਦੀ ਜ਼ਿੰਮੇਵਾਰੀ ਹੈ ਵੀ ਕੋਈ ਕੰਪਲੇਂਟ ਨਹੀਂ ਆ ਸਕਦੀ। ਇਹ ਉਹ ਰਸ ਹੈ ਜਿਹਦੇ ਵਿੱਚੋਂ ਤੁਸੀਂ ਜੇ ਡੇਲੀ ਪੀਣ ਲੱਗ ਜਾਓ ਤਾਂ ਤੁਹਾਡੀ ਗਟ health, ਤੁਹਾਡਾ ਲਿਵਰ ਹਮੇਸ਼ਾ ਗੁੱਡ ਗੁੱਡ ਰਹੂਗਾ ਔਰ ਤੁਹਾਡਾ ਇੱਕ ਇੱਕ ਅੰਗ ਜਿਹੜਾ ਅੰਦਰੋਂ ਉਹ ਤੁਹਾਨੂੰ thank you thank you ਕਰੂਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। Punjab ਦੇ ਵਿੱਚ ਯਕਲਖਤ ਮੌਸਮ ਬਦਲਿਆ, ਪਰ ਸਾਡੀਆਂ ਖੁਰਾਕਾਂ ਉਹੀ ਸਰਦੀਆਂ ਵਾਲੀਆਂ ਨੇ। ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮੂੰਹ ਦੇ ਵਿੱਚ ਔਰ ਪੇਟ ਦੇ ਵਿੱਚ ਛਾਲਿਆਂ ਦੀ ਬੜੀ ਸਮੱਸਿਆ ਹੈ ਜਿਹੜੀ ਇਸ ਮੌਸਮ ਦੇ ਵਿੱਚ ਹੋ ਜਾਂਦੀ ਹੈ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਦਿਖਾਉਣ ਵਾਲੇ ਹਾਂ, ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਤਾਂ ਛਾਲਿਆਂ ਦੀ ਦਿੱਕਤ ਹੈਗੀ ਹੈ, ਜਿਹਨੂੰ ਥੋੜ੍ਹਾ ਜਿਹਾ ਖਾਣੇ ਤੇ ਨਾਲ ਦੀ ਨਾਲ ਪੇਟ ਦੇ ਵਿੱਚ ਸਾੜਾ ਪੈਣ ਲੱਗ ਜਾਂਦਾ ਹੈ, ਫੂਡ ਪਾਈਪ ਦੇ ਵਿੱਚ ਜਲਣ ਹੋਣ ਲੱਗ ਜਾਂਦੀ ਹੈ, ਤਾਂ ਅੱਜ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ vaid Subhash Goyal ਜੀ ਤੁਹਾਡੀਆਂ ਹੱਲ ਕਰਨ ਵਾਲੇ ਨੇ, ਸਾਡੇ ਨਾਲ ਨੇ। vaid ਜੀ, ਇੱਕ ਵਾਰ ਫੇਰ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ haqeeqat TV Punjabi ਤੇ।
ਫਾਰੂਕੀ ਸਾਹਿਬ, ਤੁਹਾਡਾ ਵੀ ਔਰ ਜਿੰਨੇ ਵੀ ਚੈਨਲ ਦੇਖ ਰਹੇ ਆ ਹਕੀਕਤ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ।
ਅੱਛਾ vaid ਜੀ, ਇੱਕ ਬੜਾ ਮਸਲਾ ਹੁੰਦਾ ਜਦੋਂ ਮੌਸਮ, ਕਿਉਂਕਿ ਹੌਜਰੀ ਇੰਡਸਟਰੀ ਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਇੰਨੀ ਤੇਜ਼ੀ ਨਾਲ ਮੌਸਮ ਚੇਂਜ ਹੋ ਜਾਣਾ ਪੰਜਾਬ ਦਾ, ਪਰ ਸਾਡੀਆਂ ਖੁਰਾਕਾਂ ਉਹੀ ਪੁਰਾਣੀਆਂ ਸਰਦੀਆਂ ਵਾਲੀਆਂ ਚੱਲਦੀਆਂ ਨੇ, ਮੂੰਗਫਲੀਆਂ ਵੀ ਬੰਦਾ ਖਾਂਦਾ, ਬਦਾਮ ਵੀ ਉਸੇ ਤਰੀਕੇ ਨਾਲ ਗੇੜਾ ਦੇਈ ਜਾਂਦਾ, ਤੇ ਅਜਿਹੇ ਦੇ ਵਿੱਚ ਬੜੀ ਸਮੱਸਿਆ ਹੋ ਜਾਂਦੀ ਹੈ, ਮੂੰਹ 'ਚ ਛਾਲੇ ਹੋ ਜਾਂਦੇ ਨੇ, ਪੇਟ 'ਚ ਛਾਲੇ ਹੋ ਜਾਂਦੇ ਨੇ, ਉਹਨਾਂ ਦਾ ਕੀ ਹੱਲ ਹੈ ਜੀ? ਇਹ ਹੁੰਦੇ ਕਿਉਂ ਨੇ ਜੀ?
ਇੱਕ ਤਾਂ ਬੜੀ ਅਗਿਆਨਤਾ ਦੀ ਜਿਹੜੀ ਗੱਲ ਆ, ਲੋਕਾਂ ਨੂੰ ਪੇਟ ਪਤਾ, ਢਿੱਡ ਪਤਾ, ਇਹ ਨਹੀਂ ਪਤਾ ਵੀ ਅਸਲੀ ਵਿੱਚ ਢਿੱਡ ਦੇ ਜਗ੍ਹਾ ਕਿਹੜੀ ਆ ਜਿੱਥੇ ਖਾਧਾ ਪੀਤਾ ਗਿਰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਔਰ ਉਹਨੂੰ ਅਸੀਂ ਜਗ੍ਹਾ ਨੂੰ ਸਮਝਿਆ ਕੀ ਹੋਇਆ ਕਿ ਅਸੀਂ ਉਹਨੂੰ ਡਸਟਬਿਨ ਸਮਝਿਆ, ਜੋ ਮਰਜ਼ੀ ਚੱਕ ਕੇ ਸਿੱਟੀ ਜਾਓ।
ਠੀਕ ਹੈ,
ਹੁਣ ਇੱਕ ਬੰਦਾ, ਮੈਂ ਅਕਸਰ ਕਹਿੰਦਾ ਹੁੰਦਾ ਵੀ ਬੀਅਰ ਦੇ ਵਿੱਚ ਬਰਫ਼ ਪਾਊਗਾ, ਉਹ ਪਹਿਲਾਂ ਹੀ ਠੰਡੀ, ਫਿਰ ਜੇ ਦਾਰੂ ਪੀ ਰਿਹਾ, ਦਾਰੂ ਦੇ ਵਿੱਚ ਐਨ ਚਿੱਲ ਕਰ ਦਿੰਦਾ ਉਹਨੂੰ, ਚਿੱਲੀ ਚਿਕਨ ਅੱਗ ਵਰਗਾ ਖਾਊਗਾ ਉਹਦੇ ਨਾਲ, ਤੇ ਫਿਰ ਮਰੂਗਾ ਹੀ।
ਹੂੰ ਹੂੰ ਹੂੰ
ਪੇਟ ਦੇਖੋ ਤੁਹਾਡਾ, ਤੁਸੀਂ ਹਰ ਚੀਜ਼ ਪੈਸੇ ਨਾਲ ਖਰੀਦ ਸਕਦੇ ਹੋ, ਕੁਦਰਤ ਦੇ ਨਿਯਮ ਨੂੰ ਨਹੀਂ ਖਰੀਦ ਸਕਦੇ, ਉਹਦਾ ਨਿਯਮ ਆਪਣਾ ਹੀ ਆ। ਹੁਣ ਜੇ ਕੁਦਰਤ ਦੇ ਨਿਯਮ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਆ ਕਿ ਕਦੇ ਤੁਸੀਂ ਦੇਖਿਆ ਵੀ ਨਿੰਮ ਦੇ ਪੇੜ ਨੂੰ ਜਾਮਣਾ ਲੱਗ ਜਾਣ?
ਜੀ, ਨਹੀਂ ਲੱਗਦਾ।
ਕਦੇ ਤੁਸੀਂ ਦੇਖਿਆ ਵੀ ਬੈਂਗਣ ਦੀ ਬੈਂਗਣ ਦੇ ਪੇੜ ਬੈਂਗਣ ਦੇ ਪੌਦੇ ਨੂੰ ਕਰੇਲੇ ਲੱਗ ਜਾਣ? ਉਹੀ ਚੀਜ਼ ਦੇ ਰਿਹਾ ਸਾਨੂੰ ਮਾਲਕ ਸਾਡਾ। ਤੇ ਉਹਦੇ 'ਚ ਕੀ ਆ ਕਿ ਜਿਹੜੀ ਚੀਜ਼ ਅਸੀਂ ਪੇਟ ਵਾਸਤੇ ਬਣੀ ਆ, ਅਗਰ ਅਸੀਂ ਉਹਨੂੰ ਪੇਟ ਦੇ ਮੁਤਾਬਕ ਦਈਏ ਤਾਂ ਹੁਣ ਸਾਡੇ ਵਰਗੇ ਤਾਂ ਜਿੰਨੇ ਬੰਦੇ ਨੈਚੁਰੋਪੈਥੀ ਦੇ ਵਿੱਚ ਐਕਸਪਰਟ ਹੋ ਗਏ, ਪੜ੍ਹ ਗਏ ਜਾਂ ਕਹਿ ਕਹਿ ਲਓ ਕਿ ਇੰਨੇ ਲੋਕਾਂ ਦੇ ਵਿੱਚ ਵਿਚਰ ਲਏ, ਤਾਂ ਅਸੀਂ ਤਾਂ ਚੌਵੀ ਘੰਟੇ ਪਿੱਟਦੇ ਹਾਂ ਵੀ ਭਾਈ ਰੋਟੀ ਤੋਂ ਬਾਅਦ ਪਾਣੀ ਨਾ ਪੀਓ, ਜੇ ਪੀਣਾ ਤਾਂ ਕੋਸਾ ਪਾਣੀ ਪੀਓ। ਤੇ ਹੁਣ ਇੱਕ ਬੰਦਾ ਕਹਿੰਦਾ ਜੀ ਰੋਟੀ ਵੀ ਗਰਮ ਗਰਮ ਖਾ ਲਈ ਤੇ ਕੋਸਾ ਪਾਣੀ, ਅਸਲੀ ਤਾਂ ਉਹੀ ਚੀਜ਼ ਆ। ਫਿਰ ਪਾਣੀ ਜੇ ਰੋਟੀ ਤੋਂ ਬਾਅਦ ਪੀਣਾ ਵੀ ਆ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਘੋਲ ਲਓ, ਦਹੀਂ ਨਹੀਂ ਹੈਗਾ ਦਾਲ ਹੀ ਘੋਲ ਲਓ, ਸਬਜ਼ੀ ਵਾਲੀ ਪੁਰਾਣੀ ਨਾਲੇ ਲਿਬੜੀ ਹੋਈ ਸਬਜ਼ੀ ਵਾਲੀ ਦਾਲ ਵਾਲੀ ਕੌਲੀ ਧੋਤੀ ਜਾਊ, ਉਹਦੇ 'ਚ ਹੀ ਪਾਣੀ ਘੋਲ ਕੇ ਪੀ ਜਾਓ, ਜਾਂ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਲਓ, ਮਤਲਬ ਪਾਣੀ ਨੂੰ ਆਹਾਰ ਬਣਾ ਦਿਓ। ਪਾਣੀ ਰੇ ਪਾਣੀ ਤੇਰਾ ਰੰਗ ਕੈਸਾ, ਜਿਸਮੇਂ ਮਿਲਾ ਦੋ ਬਣੇ ਉਸ ਜੈਸਾ।
ਕਿਆ
ਪਾਣੀ ਉਸੇ ਟਾਈਮ ਖਾਣਾ ਬਣ ਜਾਂਦਾ।
ਮਤਲਬ ਤੁਸੀਂ ਇਹ ਕਹਿ ਰਹੇ ਵੀ ਜਿਹੜੀ ਅਸੀਂ ਰੋਟੀ ਪਾਣੀ ਛਕਿਆ, ਕੌਲੀ ਦੇ ਵਿੱਚ ਥੋੜਾ ਜਿਹਾ ਮਟੀਰੀਅਲ ਬਚ ਜਾਂਦਾ ਜਿਹੜਾ ਨਾਲ ਲੱਗੇ ਰਹਿੰਦਾ, ਉਹਦੇ 'ਚ ਪਾਣੀ ਪਾਓ ਤੇ ਪੀ ਲਓ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਉਹਨੂੰ ਕਹਿੰਦੇ ਹੁੰਦੇ ਨੇ ਆਪਣੇ ਜਿਵੇਂ ਨਾ ਪੇਟ ਸਾਫ਼ ਨਹੀਂ ਹੁੰਦਾ, ਸਭ ਤੋਂ ਲਾਸਟ ਵਾਲੇ ਜਵਾਕ ਨੂੰ ਅੱਗੇ ਕਹਿੰਦੇ ਹੁੰਦੇ ਤੇ ਪੇਟ ਘਰੋੜੀ ਦਾ।
ਹਾਂਜੀ,
ਕਹਿੰਦੇ ਸੀ ਨਾ ਵੀ ਪੇਟ ਘਰੋੜੀ ਦਾ, ਹੁਣ ਤਾਂ ਸੁੱਖ ਨਾਲ ਹੁੰਦਾ ਇੱਕ ਅੱਧਾ ਕੀ ਘਰੋੜੀ ਕਹਿਣਗੇ। ਤੇ ਮਤਲਬ ਉਸੇ ਤਰ੍ਹਾਂ ਇਹ ਜਿਹੜੀ ਦਾਲ, ਮਤਲਬ ਕੌਲੀ 'ਚ ਤੁਸੀਂ ਦਾਲ ਖਾਧੀ ਆ, ਸਾਡੇ ਪੂਰਵਜ ਕਹਿ ਗਏ, ਸਾਡੇ ਗੁਰੂ ਮਹਾਰਾਜ ਕਹਿ ਗਏ ਨੇ ਵੀ ਅੰਨ ਦਾ ਦਾਣਾ ਦਾਣਾ ਜਿਹੜਾ ਬਚਾ ਕੇ ਰੱਖੋ, ਵੇਸਟ ਨਾ ਕਰੋ।
ਹਾਂਜੀ, ਠੀਕ ਹੈ,
ਤਾਂ ਉਹ ਜਿਹੜੀ ਕੌਲੀ ਤੁਹਾਡੀ ਲਿਬੜੀ ਹੋਈ ਹੈ ਦਾਲ ਦੀ, ਉਹਦੇ ਵਿੱਚ ਪਾਣੀ ਪਾਓ, ਉਹਨੂੰ ਐ ਘੋਲੋ, ਉਹ ਇੱਕ ਆਹਾਰ ਬਣ ਗਿਆ। ਉਹ ਤੁਹਾਡੇ ਪੇਟ 'ਚ ਅਗਰ ਖਾਣਾ ਖਾਂਦੇ ਖਾਂਦੇ ਵੀ ਤੁਹਾਨੂੰ ਪਾਣੀ ਪੀਣਾ ਪੈ ਗਿਆ ਤਾਂ ਉਹ ਤੁਹਾਨੂੰ ਉਹ ਨੁਕਸਾਨ ਨਹੀਂ ਕਰਦਾ, ਤੁਹਾਡੀ ਭੱਠੀ ਨੂੰ ਠੰਡਾ ਨਹੀਂ ਹੋਣ ਦਿੰਦਾ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ।
ਠੀਕ। ਤੇ ਦੂਜਾ ਜੇ
ਮਤਲਬ ਸੁਭਾਸ਼ ਜੀ ਨੇ ਖਾਲੀ ਕੌਲੀ ਤੋਂ ਵੀ ਕੰਮ ਲੈ ਲਿਆ ਸਿਹਤ ਵਾਲਾ।
ਹਾਂ ਧਵਾਤੀ, ਘਰ ਘਰ ਵਾਲੀ ਦਾ ਕੰਮ ਸੌਖਾ ਕਰਤਾ।
ਕਿਆ ਬਾਤ।
ਤੇ ਮਤਲਬ ਕਹਿ ਕਹਿਣ ਦਾ ਵੀ ਉਦੋਂ ਬਾਅਦ ਜਿਹੜਾ ਤੁਹਾਡਾ ਗਲਾਸ ਹੈ ਪਾਣੀ ਦਾ, ਕੋਸ਼ਿਸ਼ ਕਰੋ, ਮੈਂ ਤੁਹਾਨੂੰ ਕਿਸੇ ਨੂੰ ਥੋਪਦਾ ਨਹੀਂ ਗੱਲ, ਮੈਂ ਆਪਦੀ ਸਲਾਹ ਦਿੰਦਾ, ਕੋਸ਼ਿਸ਼ ਕਰੋ ਵੀ ਉਹ ਪਿੱਤਲ ਦਾ ਹੋਵੇ, ਕੋਸ਼ਿਸ਼ ਕਰੋ ਵੀ ਉਹਨੂੰ ਕਲੀ ਵੀ ਕੀਤੀ ਹੋਵੇ।
ਓਕੇ, ਕਿਆ
ਬਸ ਉਹ ਗਲਾਸ ਜੇ ਪਾਣੀ ਦਾ ਕੋਲ ਪਿਆ ਤਾਂ ਮੈਂ ਕਹਿੰਦਾ ਉਹ ਜੇ ਪਾਣੀ ਤੁਸੀਂ ਨਾਲ ਦੀ ਨਾਲ ਵੀ ਪੀਂਦੇ ਰਹੋਗੇ ਤਾਂ ਵੀ ਉਹ ਨੁਕਸਾਨ ਨਹੀਂ ਕਰਦਾ।
ਓਕੇ,
ਕਿਉਂ ਪਿੱਟਦੇ ਆ ਹੁਣ ਅਸੀਂ ਵੀ ਪਾਣੀ ਇੱਕਦਮ ਨਾ ਪੀਓ, ਕਿਉਂਕਿ ਹੁਣ ਪਾਣੀ ਸਟੀਲ ਦੇ ਭਾਂਡਿਆਂ 'ਚ ਪਿਆ, ਪਾਣੀ ਹੁਣ ਕੰਚ, ਚਲੋ ਕੰਚ ਦੇ ਗਲਾਸ 'ਚ ਹੋਵੇ ਤਾਂ ਵੀ ਕਿਸੇ ਹੱਦ ਤੱਕ ਉਹ ਪਾਣੀ ਰਹਿ ਜਾਂਦਾ, ਪਰ ਜੇ ਉਹ ਤੁਹਾਨੂੰ ਪਿੱਤਲ ਦੇ ਗਲਾਸ 'ਚ ਪੈ ਗਿਆ, ਕਲੀ ਕੀਤੇ ਹੋਏ ਪਿੱਤਲ ਦੇ ਗਲਾਸ ਦੇ ਵਿੱਚ ਪੈ ਗਿਆ, ਉਹਦੇ ਵਿੱਚ ਇੱਕ ਔਸ਼ਧ ਪੈਦਾ ਹੋ ਜਾਂਦੀ ਹੈ, ਕਿਉਂਕਿ ਉਹ ਨਸ਼ਾਦਰ ਦੇ ਨਾਲ ਕਲੀ ਹੁੰਦੀ ਹੈ, ਉਹ ਇੱਕ ਔਸ਼ਧ ਪੈਦਾ ਹੋ ਜਾਂਦੀ ਹੈ, ਉਹ ਔਸ਼ਧ ਰੂਪ ਦੇ ਵਿੱਚ ਉਹ ਪਾਣੀ ਫਾਇਦਾ ਕਰਦਾ।
ਹੂੰ, ਓਕੇ
ਹੁਣ ਕਈ ਲੋਕ ਕਹਿੰਦੇ ਐਸਿਡਿਟੀ, ਜਲਨ, ਖੱਟੇ ਡਕਾਰ, ਬਿਨਾਂ ਮਤਲਬ ਕਬਜ਼, ਬਲੋਟਿੰਗ ਤੇ ਪੇਟ ਦਾ ਫਾਰਾ, ਥੋੜ੍ਹਾ ਜਿਹਾ ਖਾ ਲਓ ਜੀ ਪੇਟ ਫੁੱਲ ਜਾਂਦਾ ਹੈ।
ਜੀ,
ਕੀ ਆ? ਲੀਵਰ ਫੈਟੀ ਹੋ ਕਿਉਂ ਗਿਆ?
ਓਕੇ,
ਖਾਣ ਪਾਣ ਖਰਾਬ। ਔਰ ਸਭ ਤੋਂ ਬੜੀ ਚੀਜ਼ ਹੈ, ਜਿਵੇਂ ਹੁਣ ਮਾੜਾ ਜਿਹਾ ਕੁਛ ਖਾ ਲਿਆ, ਜਿਵੇਂ ਹੁਣ ਕਈ ਬੰਦੇ ਕਹਿੰਦੇ ਖੰਜੂਰ ਖਾ ਲਈ ਸੀ, ਮੇਰੇ ਤਾਂ ਮੂੰਹ 'ਚ ਹੀ ਛਾਲੇ ਪੈ ਗਏ, ਹੈ ਨਾ।
ਬਿਲਕੁਲ ਠੀਕ ਹੈ ਜੀ, ਐਂ ਹੁੰਦਾ।
ਕਈ ਬੰਦੇ ਕਹਿੰਦੇ ਨੇ ਜੀ ਤੁਸੀਂ ਗੋਇਲ ਸਾਹਿਬ ਕਿਹਾ ਸੀ ਦਾਖਾਂ ਖਾ ਲਿਆ ਕਰੋ ਕਦੇ ਕਦੇ, ਸਾਡੇ ਤਾਂ ਪੇਟ ਖਰਾਬ ਕਰਤਾ। ਹੁਣ ਕਈਆਂ ਲੋਕਾਂ ਨੂੰ ਮੈਂ ਦੱਸਿਆ ਸੌਂਫ, ਜੀਰਾ ਅਤੇ ਅਜਵਾਇਣ ਖਾਓ, ਕਈਆਂ ਨੂੰ ਉਹਨੇ ਵੀ ਖਰਾਬ ਕੀਤਾ।
ਹਾਂਜੀ,
ਉਹਨਾਂ ਨੂੰ ਫਿਰ ਮੈਂ ਦੱਸਿਆ ਵੀ ਭਾਈ ਸੌਂਫ ਡਬਲ ਕਰ ਲਓ, ਹੈ ਨਾ, ਜੇ ਪੰਜਾਹ ਪੰਜਾਹ ਗ੍ਰਾਮ ਜੀਰਾ ਅਤੇ ਅਜਵਾਇਣ ਲੈ ਲਓ, ਸੌ ਗ੍ਰਾਮ ਉਹਦੇ ਵਿੱਚ ਸੌਂਫ ਪਾ ਲਓ ਅਤੇ ਉਹਨੂੰ ਤਵੇ 'ਤੇ ਭੁੰਨ ਕੇ ਉਹਦਾ ਪਾਊਡਰ, ਫਿਰ ਮਾਫਕ ਆ ਗਿਆ।
ਠੀਕ ਹੈ,
ਕਿਉਂਕਿ ਸਾਨੂੰ ਚੀਜ਼ਾਂ ਖੁਦ ਵੀ ਸੈੱਟ ਕਰਨੀਆਂ ਪੈਣਗੀਆਂ।
ਓਕੇ,
ਹੁਣ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਅਫਾਰਾ ਕਬਜ਼ ਰਹਿੰਦੀ ਹੈ, ਸੌਂਫ, ਜੀਰਾ, ਅਜਵਾਇਣ ਦਾ ਪਾਊਡਰ ਬਣਾਓ, ਤੀਹ ਤੀਹ ਗ੍ਰਾਮ ਪਾ ਕੇ ਨੱਬੇ ਗ੍ਰਾਮ, ਉਹਦੇ ਵਿੱਚ ਦਸ ਗ੍ਰਾਮ ਪਾ ਲਓ, ਦਸ ਵੀ ਨਾ ਪਾਓ ਬਲਕਿ ਪੰਜ ਗ੍ਰਾਮ ਹੀ ਪਾਓ ਬੇਕਿੰਗ ਸੋਡਾ, ਬੇਕਿੰਗ ਸੋਡਾ ਪਾ ਕੇ ਉਹਨੂੰ ਬਣਾ ਲਓ, ਉਹ ਖਾਇਆ ਕਰੋ, ਗੱਟ health ਠੀਕ ਆ, ਡਾਈਜੈਸ਼ਨ ਠੀਕ ਆ। ਫਿਰ ਅਸੀਂ ਇੱਕ ਚੀਜ਼ ਸਾਡੇ vaid ਜੀ ਨੇ ਬਣਾਈ, ਜੀ ਅੰਮ੍ਰਿਤ।
ਅੱਛਾ,
ਹੁਣ ਬਹੁ ਜੀ ਇਹ ਜਿਹੜਾ ਜੀ ਅੰਮ੍ਰਿਤ ਬਣਿਆ ਨਾ, ਇਹ ਇੱਕ ਵਾਕਈ ਜੀ ਅੰਮ੍ਰਿਤ ਇੱਕ ਪਾਊਡਰ ਹੈ, ਇਸ ਤਰ੍ਹਾਂ ਦਾ ਪਾਊਡਰ ਹੈ ਜਿਹੜਾ ਤੁਹਾਡੇ ਜੀ ਨੂੰ ਅੰਮ੍ਰਿਤ ਦੀ ਤਰ੍ਹਾਂ ਖਿਲਾ ਦਿੰਦਾ। ਲੋਕ ਜੀ ਘਬਰਾਈ ਜਾਂਦਾ, ਚਿੱਤ ਜਾਂ ਘਾਊ ਮਾਊ ਹੋਈ ਜਾਂਦਾ, ਇਹ ਉਹਦੇ ਵਾਸਤੇ ਜੀ ਅੰਮ੍ਰਿਤ ਪਾਊਡਰ ਬਣਿਆ।
ਹਾਂਜੀ ਹਾਂਜੀ, ਓਕੇ
ਅਤੇ ਇਹ ਇਹਦੇ ਵਿੱਚ ਸੰਖ ਭਸਮ ਪੈਂਦੀ ਆ।
ਓਕੇ,
ਸ਼ੰਖ ਵੱਟੀ ਪੈਂਦੀ ਆ, ਪਲੱਸ ਕਈ ਚੀਜ਼ਾਂ ਦਾ ਇਹ ਪਾਊਡਰ ਹੈ। ਉਸ ਤੋਂ ਬਾਅਦ ਇਹ ਬਣਦਾ। ਵਿਦਵਾਨ ਵੈਦਾਂ ਦੀ ਸਲਾਹ ਤੋਂ ਬਿਨਾਂ ਇਹਨੂੰ ਅਸੀਂ ਬਣਾਉਂਦੇ ਨਹੀਂ। ਜੀ ਐਮ ਪੀ ਸਰਟੀਫਾਈਡ ਆ, ਗੌਰਮੈਂਟ ਦਾ ਜਦ ਤੱਕ ਠੱਪਾ ਨਹੀਂ ਲੱਗਦਾ ਮੈਂ ਲੋਕਾਂ ਦੇ ਹੱਥ 'ਚ ਚੀਜ਼ ਨਹੀਂ ਫੜਾਉਂਦਾ। ਇਹ ਦੇਖੋ ਜੀ ਐਮ ਪੀ ਸਰਟੀਫਾਈਡ, ਚਾਰ ਤੇ ਤੇ ਮੋਹਰਾਂ ਲੱਗੀਆਂ ਨੇ, ਪੰਜ। ਫਿਰ ਇਹ ਕਿਹੜੀ ਕੰਪਨੀ ਨੇ ਬਣਾਇਆ, ਕਿਹੜਾ ਇਹਦਾ ਅੰਡਰ ਲਾਇਸੈਂਸ ਹੈ, ਕੀ ਇਹਦਾ ਰੇਟ ਹੈ, ਐਮ ਆਰ ਪੀ ਤੱਕ ਮੈਂ ਦਿਖਾ ਦਿੰਦਾ। ਨਿੱਕੀ ਜਿਹੀ ਸ਼ੀਸ਼ੀ ਆ ਗਿਆਰਾਂ ਸੌ ਪੰਜਾਹ ਰੁਪਏ ਦੀ, ਹੈ ਨਾ, ਕਿਉਂਕਿ ਇਹ ਇਹਨੇ ਜਿੱਥੇ ਜਾ ਕੇ ਕੰਮ ਕਰਨਾ ਉਹ ਉਹਦਾ ਕੋਈ ਮੁੱਲ ਨਹੀਂ। ਫਿਰ ਹੁਣ ਜਿਹੜੇ ਕਹਿੰਦੇ ਨੇ ਮੂੰਹ 'ਚ ਛਾਲੇ ਹੋ ਗਏ, ਅੱਛਾ, ਉਹਨਾਂ ਵਾਸਤੇ ਵੀ ਨੈਚੁਰਲ ਚੀਜ਼ ਦੀ ਲੋੜ ਆ।
ਹਾਂਜੀ
ਹੁਣ ਸਾਡੇ ਜਿਹੜੇ vaid ਆ ਉਹ ਇੱਕ ਚੀਜ਼ ਬਣਾਉਂਦੇ ਆ, ਤੁਹਾਨੂੰ ਮੈਂ ਦੱਸਦਾ, ਤੁਸੀਂ ਬੜੇ ਮੰਜਨ ਕੀਤੇ ਹੋਣੇ ਆ, ਬੜੇ ਟੁੱਥਪੇਸਟ ਯੂਜ਼ ਕੀਤੇ ਹੋਣੇ, ਬੜਾ ਕੁਛ ਕੀਤਾ ਹੋਣਾ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਜਿਹੜਾ ਜਿਹਨੂੰ ਅਸੀਂ ਨਾਮ ਰੱਖਿਆ ਦੰਤ ਗਜ ਕੇਸਰੀ। ਹੁਣ ਇਹ ਜਿਹੜਾ ਦੰਤ ਗਜ ਕੇਸਰੀ ਹੈ, ਇਹਦੇ ਵਿੱਚ ਇਹ ਪਾਊਡਰ ਆ। ਹੁਣ ਇਹਦੇ 'ਚ ਬਾਕੀ ਤਾਂ ਸਾਰੀਆਂ ਚੀਜ਼ਾਂ ਹੈਗੀਆਂ ਹੀ ਨੇ ਜਿਹੜੀਆਂ ਹੈਗੀਆਂ ਨੇ, ਲੇਕਿਨ ਮੇਨ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ ਪਾਇਆ ਗਿਆ ਅਕਰਕਰਾ। ਹੁਣ ਜਿਹੜਾ ਅਕਰਕਰਾ ਹੁੰਦਾ, ਜਿਵੇਂ ਤੁਸੀਂ ਮੈਨੂੰ ਆਫ ਕੈਮਰਾ ਦੱਸ ਰਹੇ ਸੀ ਵੀ ਗੋਇਲ ਸਾਹਿਬ ਦੰਦਾਂ 'ਚ ਮਾਸ ਜਾਂ ਬੁੱਟ 'ਤੇ ਚੜ੍ਹ ਜਾਂਦਾ ਅਤੇ ਉਹ ਬੜਾ ਤੰਗ ਕਰਦਾ, ਕਈ ਵਾਰੀ ਜੀਭ ਨੂੰ ਉੱਪਰਾ ਜਿਹਾ ਲੱਗੀ ਜਾਂਦਾ, ਕਈ ਵਾਰੀ ਦੁਖਦਾ ਵੀ ਆ, ਕਈ ਵਾਰੀ ਦਾਲ ਰੋਟੀ ਖਾਣੇ ਲੜਦੀ ਆ, ਚੁੱਭਦੀ ਆ, ਬੰਦੇ ਦਾ ਜੀਅ ਨਹੀਂ ਕਰਦਾ। ਇਹ ਉਸ ਚੀਜ਼ ਨੂੰ ਇਹਨੂੰ ਐਂ ਲੈਣਾ ਹੱਥ 'ਤੇ ਪਾਊਡਰ ਨੂੰ ਥੋੜ੍ਹਾ ਜਿਹਾ ਲੈ ਕੇ ਐਂ ਮਸਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਸੇ ਉਹ ਪਾ ਲਓ, ਕੀ ਨਾਮ ਲੈਂਦੇ ਨੇ, ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਐਂ ਚੰਗੀ ਤਰ੍ਹਾਂ ਮਲ ਕੇ ਐਂ ਦੰਦਾਂ ਦੇ ਵਿੱਚ ਮਸਾਜ ਕਰੋ। ਜੇ ਦੰਦਾਂ ਨੂੰ ਕੋਈ ਬਿਮਾਰੀ ਲੱਗੀ ਆ ਤਾਂ ਲੌਂਗਾਂ ਦਾ ਤੇਲ ਪਾ ਲਿਆ ਕਰੋ, ਇੱਕ ਦੋ ਤੁਪਕੇ ਇਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੰਦਾਂ 'ਤੇ ਮਸੂੜਿਆਂ 'ਤੇ ਮਾਲਿਸ਼ ਕਰਕੇ ਮੂੰਹ 'ਚ ਰੱਖ ਲਓ। ਰੱਖ ਕੇ ਮੂੰਹ ਦੇ ਵਿੱਚ ਥੋੜ੍ਹੀ ਦੇਰ, ਉਹ ਤੋਂ ਬਾਅਦ ਇਹਨੂੰ ਪਾਣੀ ਦੀ ਇੱਕ ਕੁਰਲੀ ਲਓ, ਉਹਨੂੰ ਕੁਲ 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 ਮਤਲਬ ਕਰਕੇ ਉਹਦਾ ਕੀ ਕਹਿੰਦੇ ਹੁੰਦੇ ਨੇ ਗਾਰਗਲ ਵਾਂਗੂ ਕਰਕੇ ਉਹਨੂੰ ਚੰਗੀ ਤਰ੍ਹਾਂ ਪੁੱਲ ਕਰ ਦਿਓ। ਪੁੱਲ ਕਰਕੇ ਜਦੋਂ ਤੁਸੀਂ ਦੇਖੋਗੇ ਵੀ ਯਾਰ ਚੈਨ ਬੜਾ ਆਇਆ, ਬੜਾ ਆਰਾਮ ਜਿਹਾ ਆਇਆ। ਹੁਣ ਕਈਆਂ ਦੇ ਉਰੇ ਦਰਦ ਹੋਈ ਜਾਂਦਾ, ਕਈਆਂ ਦਾ ਜਵਾੜਾ ਐਨ ਲੌਕ ਹੋ ਜਾਂਦਾ, ਉਹ ਸਾਰੀਆਂ ਚੀਜ਼ਾਂ ਨੂੰ ਇਹ ਫਾਇਦਾ ਕਰਦਾ। ਅਤੇ ਫਿਰ
ਜਿਹੜੇ ਦੇ ਮਸੂੜੇ ਫੁੱਲ ਜਾਂਦੇ ਨੇ ਜੀ ਥੋੜ੍ਹੀ ਜਿਹੀ ਬੈ ਵਾਲੀ ਚੀਜ਼ ਖਾ ਕੇ, ਆਲੂ ਖਾ ਲਏ, ਚਾਵਲ ਖਾ ਲਏ ਜਾਂ ਆਲੂ ਫਿੰਗਰ ਜੇ ਅੱਜ ਕੱਲ੍ਹ ਚੱਲੇ ਹੋਏ ਨੇ, ਉਹ ਜਬਾੜੇ ਫੁੱਲ ਜਾਂਦੇ ਨੇ ਜੀ, ਫਿਰ ਹਾਂਜੀ ਖੂਨ ਪਾਇਰੇ ਦੀ ਪ੍ਰੋਬਲਮ ਹੋ ਜਾਂਦੀ ਹੈ।
ਮੂੰਹ 'ਚ ਖੂਨ ਆਉਣ ਲੱਗ ਜਾਂਦਾ, ਉਹਦੇ ਵਾਸਤੇ ਇਹ ਬਣਿਆ ਦੰਤਗਜ ਕੇਸਰੀ ਆਇਲ ਹੈ, ਇਹ ਤੇਲ ਹੈ। ਜਿਵੇਂ ਮੈਂ ਥੋੜ੍ਹੇ ਜਿਹਾ ਦਿਖਾਇਆ ਸੀ, ਤੁਸੀਂ ਕਿਤੇ ਗਲਤ ਫਹਿਮੀ 'ਚ ਨਾ ਰਹਿ ਜਾਓ, ਇਹ ਪਾਊਡਰ ਹੈ। ਜਿਹਨੂੰ ਇਹਦੀ ਆਦਤ ਪੈ ਗਈ ਨਾ ਜੀ, ਇਹ ਮਹਿੰਗਾ ਪਾਊਡਰ ਹੈ, ਇਹ ਮਹਿੰਗੇ ਲੋਕਾਂ ਵਾਸਤੇ ਹੈ। ਇਹ ਐਸਾ ਪਾਊਡਰ ਹੈ ਕਿ ਜਿਹਨੇ ਲੈ ਲਿਆ ਉਹ ਮੁੜ ਕੇ ਫਿਰ ਚਾਹੇ ਉਹਦੀ ਹੈਸੀਅਤ 'ਚ ਵੀ ਨਾ ਹੋਵੇ ਤਾਂ ਵੀ ਉਹ ਇਹੀ ਕਰਦਾ, ਕਿਉਂਕਿ ਉਹਨੂੰ ਪਤਾ ਹੈ ਵੀ ਜ਼ਿੰਦਗੀ ਜਿਉਣ ਦਾ ਮਤਲਬ ਇਹੀ ਆ। ਜੇ ਅਸੀਂ ਆਪਦੇ ਦੰਦਾਂ 'ਤੇ ਖਰਚ ਨਹੀਂ ਕਰ ਪਾਏ ਫਿਰ ਹੋਰ ਕਾਹਤੇ ਕਰਾਂਗੇ? ਜਿੱਡੇ ਮਰਜ਼ੀ ਮਹਿਲ ਬਣਾ ਲਓ, ਜਾਂ ਤਾਂ ਜਿੱਡੀ ਮਰਜ਼ੀ ਕਹਿੰਦੇ ਨੇ ਖਾਣਾ। ਮੈਂ ਤਾਂ ਜੀ ਉੱਥੇ ਗਿਆ ਸੀ ਜਿੱਥੇ ਬਫੇ ਲੱਗਿਆ ਸੀ, ਛੇ ਸੌ ਰੁਪਏ ਦੀ ਥਾਲੀ, ਅੱਠ ਸੌ ਰੁਪਏ ਦੀ ਥਾਲੀ, ਦੰਦ ਕੰਮ ਨਹੀਂ ਕਰਦੇ ਥਾਲੀ ਕੀ ਕਰੂਗੀ। ਅਤੇ ਉਸ ਤੋਂ ਬਾਅਦ ਜੀ ਇਹ ਦੰਤਗਜ ਕੇਸਰੀ ਤੇਲ ਆ। ਇਹ ਆਇਲ ਜਿਹੜਾ ਨਾ ਜੀ, ਇਹਦੀ ਅਸੀਂ ਕਹਿੰਦੇ ਹੁੰਦੇ ਆ ਕਿ ਮੂੰਹ ਦੇ ਵਿੱਚ ਐਂ ਪਾ ਕੇ ਨਾ ਦਸ ਬੂੰਦਾਂ ਐਂ ਕੋਸਾ ਜਿਹਾ ਪਾਣੀ ਲੈ ਲਓ, ਚਾਰ ਛੇ ਚਮਚੇ ਪਾਣੀ ਕੋਸਾ, ਉਹਦੇ ਵਿੱਚ ਇਹਦੀਆਂ ਦਸ ਬੂੰਦਾਂ ਪਾਓ, ਉਹਨੂੰ ਫਿਰ ਮੂੰਹ 'ਚ ਪਾ ਕੇ ਕੁਰਲੇ ਕਰੋ, ਕੁਰਲੇ ਕਰੋ, ਨਾਲੇ ਅੰਦਰ ਚਾਹੇ ਬਰੱਸ਼ ਮਾਰ ਲਓ ਚਾਹੇ ਉਂਗਲੀ ਮਾਰ ਲਓ, ਤਾਂ ਕਿ ਉਹ ਜਿਹੜੇ ਜਿਹੜੇ ਬੁੱਟਾਂ ਦੇ ਵਿੱਚ ਪੀਕ ਆ ਉਹ ਨਿਕਲ ਜੇ। ਔਰ ਫਿਰ ਇਹ ਥੋੜ੍ਹਾ ਜਿਹਾ ਅੰਦਰੋਂ ਰਿਲੈਕਸ ਦਊਗਾ, ਲੜੂਗਾ, ਦੋ ਕੁ ਮਿੰਟ ਅੱਛਾ ਲੱਗੂਗਾ, ਦੰਦਾਂ 'ਚ ਖੁਰਕ ਜਿਹੀ ਹੋਊਗੀ। ਆਪਣੇ ਆਪ ਪੰਜਾਂ ਸੱਤਾਂ ਦਿਨਾਂ 'ਚ ਕਰਨ ਤੋਂ ਬਾਅਦ ਇਹ ਜਿਹੜੀ ਪਾਇਰੀਏ ਦੀ ਪ੍ਰੋਬਲਮ ਆ, ਜਿਹੜੀ ਦੰਦਾਂ ਦੀ ਪ੍ਰੋਬਲਮ ਆ, ਉਹ ਉਹ ਇਹਨੇ ਖਤਮ ਕਰ ਦੇਣੀ ਆ। ਇਹ ਤਾਂ ਹੋ ਗਈ ਮੂੰਹ ਦੇ ਵਿੱਚ ਜਿਹੜੀ ਛਾਲੇ ਹੁੰਦੇ ਆ। ਹੁਣ ਜਿਹੜੀ ਗੱਲ ਤੁਹਾਨੂੰ ਮੈਂ ਦੱਸਦਾ ਜੀ ਪਾਚਨ ਕਿਰਿਆ ਦੀ, ਫਰੂਕੀ ਸਾਹਿਬ ਉਹ ਬੋਤਲ ਚੱਕੋ ਜਿਹੜੀ ਸਰਬੋਤਮ ਜੂਸ ਲਿਖਿਆ। ਹਾਂ ਫਰੂਕੀ ਸਾਹਿਬ ਕਮਾਲ ਦੀ ਚੀਜ਼ ਆ। ਇਹ ਦੇਖੋ, ਇਹ ਇਹ ਨਾ ਥੱਲੇ ਬੈਠ ਜਾਂਦਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਟਾਈਮ ਆਪਣਾ ਸਾਢੇ ਚਾਰ ਸੌ ਪ੍ਰੋਡਕਟ ਆ।
ਅੱਛਾ ਜੀ।
ਆਪਾਂ ਆਪਣੇ ਦੇਸ਼ ਦੀ ਜਨਤਾ ਨੂੰ ਚਾਰ ਸੌ ਸਾਢੇ ਚਾਰ ਸੌ ਪ੍ਰੋਡਕਟ ਦੇਣ 'ਚ ਕਾਮਯਾਬ ਹੋਏ, ਔਰ ਪ੍ਰੋਡਕਟ ਵੀ ਆਪਣੇ ਹਿੰਦੁਸਤਾਨ ਦੇ ਵਿੱਚ ਹਰ ਕੰਪਨੀ ਤੋਂ ਜ਼ਿਆਦਾ ਪ੍ਰਾਈਸ ਨੇ ਇਹਨਾਂ ਦੇ। ਕਿਉਂ? ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਕਰਦੇ ਨਹੀਂ। ਸਾਡੀ ਬੋਤਲ ਵੀ ਜੇ ਬਾਕੀ ਕੰਪਨੀਆਂ ਅੱਠ ਰੁਪਏ ਦੀ ਬੋਤਲ ਲਾਉਂਦੇ, ਸਾਡੀ ਅੱਸੀ ਰੁਪਏ ਦੀ ਬੋਤਲ ਆ ਖਾਲੀ ਖਾਲੀ, ਕਿਉਂਕਿ ਬੋਤਲ ਦਾ ਵੀ ਇੱਕ ਭਾਵ ਆਉਂਦਾ।
ਹਾਂਜੀ।
ਸਭ ਤੁਹਾਡੀ ਚੀਜ਼ ਦੇ ਵਿੱਚ ਬੋਤਲ ਦਾ ਅਸਰ ਆਊਗਾ। ਜਿਵੇਂ ਲੋਕ ਕਹਿੰਦੇ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ, ਕਿਉਂ ਪੀਂਦਾ? ਤਾਂਬੇ ਦਾ ਭਾਵ ਆਉਂਦਾ। ਇਸੇ ਤਰ੍ਹਾਂ ਇਹਦਾ ਵੀ ਆਉਂਦਾ। ਜੇ ਗਲਤ ਚੀਜ਼ ਯੂਜ਼ ਹੋ ਗਈ ਤਾਂ ਗਲਤ ਹੋਊਗਾ। ਤਾਂ ਇਹਦੇ ਵਿੱਚ ਦੇਖੋ ਜੀ ਤੁਸੀਂ ਐਲੋਵੀਰਾ, ਜਾਮਣ, ਗਲੋਏ, ਕਿੰਨਾ ਕੁਛ ਪਿਆ ਹੋਇਆ। ਤੁਸੀਂ ਜਰਾ ਪੜ੍ਹੋਗੇ, ਇਹ ਸਭ ਤੋਂ ਉੱਪਰ ਨਿਰਗੁੰਡੀ ਜਿਹੜੀ ਦਰਦਾਂ ਨੂੰ ਠੀਕ ਕਰਦੀ ਹੈ, ਐਲੋਵੀਰਾ, ਗਲੋਏ, ਇਹ ਇਹ ਘੱਟੋ ਘੱਟ ਦਸ ਚੀਜ਼ਾਂ ਪਈਆਂ ਹੋਈਆਂ ਨੇ ਜੀ ਪੂਰੀ ਕੁਆਂਟਿਟੀ ਦੇ ਵਿੱਚ। ਔਰ ਇਹ ਵੀ ਗੌਰਮੈਂਟ ਤੋਂ ਸਰਟੀਫਾਈਡ ਹੈ, ਜੀ ਐਮ ਪੀ ਸਰਟੀਫਾਈਡ ਹੈ, ਆਪਣਾ ਬਕਾਇਦਾ ਵੈਦਵਾਨ ਦਾ ਲੋਗੋ। ਮੈਂ ਕਹਿੰਦਾ ਹੁੰਦਾ ਜੇ ਵੈਦਵਾਨ ਲਿਖਿਆ ਹੋਵੇ ਅੱਖਾਂ ਮੀਚ ਕੇ ਚੀਜ਼ ਲੈ ਲਓ, ਮਤਲਬ ਹੀ ਨਹੀਂ ਹੈ। ਸੁਭਾਸ਼ ਗੋਇਲ ਦੀ ਜ਼ਿੰਮੇਵਾਰੀ ਹੈ ਵੀ ਕੋਈ ਕੰਪਲੇਂਟ ਨਹੀਂ ਆ ਸਕਦੀ। ਅਤੇ ਇਹ ਜਿਹੜੀ ਚੀਜ਼ ਨੂੰ ਖੜ੍ਹੇ ਕਰਨ ਵਾਸਤੇ ਬਹੁਤ ਸਮਾਂ ਲੱਗਦਾ ਜੀ। ਹੁਣ ਅੱਜ ਮੈਂ ਕਰ ਰਿਹਾ ਔਰ ਮੇਰੇ ਬੱਚੇ ਇਹਨੂੰ ਅੱਗੇ ਲੈ ਕੇ ਜਾਣਗੇ। ਜਿਵੇਂ ਕੋਈ ਮਾਲੀ ਕਹਿੰਦੇ ਇੱਕ ਵਾਰੀ ਬੈਠਾ, ਬਚਪਨ 'ਚ ਕਹਾਣੀ ਸੁਣੀ, ਮਾਲੀ ਬੂਟਾ ਲਾ ਰਿਹਾ ਅੰਬ ਦਾ, ਕੋਈ ਤੁਹਾਡੇ ਵਰਗਾ ਕੈਮਰੇ ਵਾਲਾ ਆ ਗਿਆ, ਆਦਤ ਹੈ ਨਾਰਦ ਮੁਨੀ ਦੇ ਚੇਲੇ ਨੇ, ਉਹਨੇ ਛੇੜ ਲਿਆ। ਕਹਿੰਦਾ ਕਹਿੰਦਾ ਕੀ ਗੱਲ ਮਾਲੀ, ਆ ਅੰਬ ਜਿਹਾ ਲਾਈ ਜਾਂਦਾ? ਕਹਿੰਦਾ ਇਹਨੂੰ ਫਲ ਲੱਗਣਗੇ। ਕਹਿੰਦਾ ਫਲ ਜਦ ਤੱਕ ਲੱਗਣਗੇ ਤੂੰ ਤਾਂ ਚਲਾਣਾ ਕਰ ਜਾਏਗਾ। ਕਹਿੰਦਾ ਤਾਂ ਕੀ ਹੋਊਗਾ? ਅੰਬ ਲੱਗਣਗੇ, ਮੇਰੇ ਪੋਤੇ ਪੋਤੀਆਂ ਖਾਣਗੇ, ਮੇਰੇ ਬੱਚੇ ਖਾਣਗੇ। ਉਸੇ ਤਰ੍ਹਾਂ ਹੁਣ ਜਿਹੜੇ ਅਸੀਂ ਬੂਟੇ ਲਾ ਰਹੇ ਹਾਂ, ਇਹ ਸਾਡੇ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਨੇ, ਤੁਹਾਡੇ ਬੱਚੇ, ਸਾਡੇ ਬੱਚੇ, ਹੋਰ ਲੋਕਾਂ ਦੇ, ਸਭ ਦੇ, ਕਿਉਂਕਿ ਸੰਸਾਰ ਤਾਂ ਹੀ ਚੱਲ ਰਿਹਾ ਨਾ।
ਐਂ ਚੱਲ ਸਹੀ
ਪੜਦਾਦਾ ਜਦੋਂ ਸਾਡਾ ਸੀ, ਦਾਦਾ ਸੀ, ਫਿਰ ਪਿਤਾ ਜੀ ਸੀ, ਸਭ ਫੋਟੋਆਂ ਟੰਗੀਆਂ ਰਹਿ ਗਈਆਂ ਅਸੀਂ, ਹੁਣ ਸਾਡੀ ਵੀ ਟੰਗੀ ਜਾਊ, ਕਿਹੜਾ ਰਹਿਣਾ ਇੱਥੇ, ਸਭ ਨੇ ਜਾਣਾ। ਬਸ ਰੱਬ ਅੱਗੇ ਅਰਦਾਸ ਕਰੋ ਵੀ ਇਹੋ ਜਿਹੇ ਕਰਮ ਕਰਕੇ ਜਾਓ ਕਿ ਤੁਹਾਡੇ ਪੋਤੇ ਪੋਤਿਆਂ ਨੂੰ ਤੁਹਾਡੀ ਫੋਟੋ ਟੰਗੀ 'ਤੇ ਨਾਜ਼ ਹੋਵੇ ਵੀ ਇਹ ਸਾਡਾ ਦਾਦਾ ਹੁੰਦਾ ਸੀ। ਤਾਂ ਉਹ ਕਰਮ ਕਰਕੇ ਜਾਣੇ ਆ। ਤਾਂ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਨੂੰ ਪੰਜ ਇਹਨੂੰ ਸਰਬੋਤਮ ਕਿਹਾ ਗਿਆ। ਇਹ ਸਰਬੋਤਮ ਰਸ ਹੈ ਜੀ। ਮਤਲਬ ਇਹ ਉਹ ਰਸ ਹੈ ਜਿਹਦੇ ਵਿੱਚੋਂ ਤੁਸੀਂ ਜੇ ਡੇਲੀ ਪੀਣ ਲੱਗ ਜਾਓ ਤਾਂ ਤੁਹਾਡੀ ਗਟ health, ਤੁਹਾਡਾ ਲਿਵਰ ਹਮੇਸ਼ਾ ਗੁੱਡ ਗੁੱਡ ਰਹੂਗਾ, ਔਰ ਤੁਹਾਡਾ ਇੱਕ ਇੱਕ ਅੰਗ ਜਿਹੜਾ ਅੰਦਰੋਂ ਉਹ ਤੁਹਾਨੂੰ thank you thank you ਕਰੂਗਾ, thank you thank you ਕਰੂਗਾ। ਅਤੇ ਉਹ ਜਿਹੜੇ thank you ਨੇ ਮੇਰੇ ਹੁੰਦੇ ਆ, ਉਹਨਾਂ 'ਤੇ ਮੇਰਾ ਪੂਰਾ ਹੱਕ ਹੁੰਦਾ, ਕਿਉਂਕਿ ਮੈਂ ਮਿਹਨਤ ਕਰਦਾ, ਮੈਨੂੰ ਮਿਲਣਾ ਚਾਹੀਦਾ। ਇਹ ਜਿਹੜੀ ਚੀਜ਼ ਹੈ ਨਾ ਜੀ ਤੁਹਾਡੇ ਹੱਥ 'ਚ ਪਈ ਹੈ, ਇਹਦਾ ਨਾਂ ਦੇਖੋ ਐਸਿਡਿਟੀ, ਗੈਸਟ੍ਰਿਕ ਪ੍ਰੋਬਲਮ, ਡਿਸਪੈਪਸੀਆ, ਮਤਲਬ ਇਹ ਉਹ ਚੀਜ਼ ਹੈ ਜੀ ਬਿਲਕੁਲ ਟਰਾਂਸਪੇਰੈਂਟ ਪਾਣੀ ਵਰਗੀ। ਕਈ ਤਾਂ ਮੇਰੇ ਕੋਲ ਮਜ਼ਾਕ 'ਚ ਕਹਿੰਦੇ, ਗੋਇਲ ਸਾਹਿਬ ਆਹ ਕੀ ਬੋਧਕਾ ਜਿਹਾ ਰੱਖਿਆ ਆ।
ਕਈਆਂ ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ ਜੀ।
ਹਾਂ, ਕਈ ਹਨੀ ਸਿੰਘ ਦਾ ਗਾਣਾ ਗਾਉਣ ਲੱਗ ਜਾਂਦੇ ਨੇ, ਚਾਰ ਬੋਤਲ ਵੋਦਕਾ ਗੋਇਲ ਸਾਹਿਬ ਦੇ ਦਿਓ, ਕਿਉਂਕਿ ਚਾਰ ਚਾਰ ਅੱਠ ਅੱਠ ਲੈ ਜਾਂਦੇ ਨੇ ਲੋਕ। ਇਹ ਇਹ ਐਸਿਡਿਟੀ ਦਾ ਸਭ ਤੋਂ ਬੈਸਟ ਇੱਕ ਸਰਬਤ ਹੈ। ਜਦੋਂ ਇਹਦਾ ਇੰਨਾ ਕੁ ਢੱਕਣ ਹੈ ਉੱਪਰ ਪੂਰਾ ਤੀਹ ਐਮ ਐਲ ਰੱਖਿਆ ਜੀ ਮੈਂ, ਤੀਹ ਐਮ ਐਲ ਪੂਰਾ, ਵੀ ਇਹਦਾ ਤੀਹ ਐਮ ਐਲ ਲਓ, ਗਲਾਸ 'ਚ ਪਾਓ, ਤੀਹ ਐਮ ਐਲ ਪਾਓ ਉਹਦੇ ਵਿੱਚ ਪਾਣੀ ਕੋਸਾ ਜਿਹਾ, ਇਹਨੂੰ ਰੋਟੀ ਤੋਂ ਬਾਅਦ ਪੀ ਲਓ। ਮੈਂ ਕਹਿੰਦਾ ਜੀ ਜ਼ਿੰਦਗੀ 'ਚ ਐਸਿਡਿਟੀ, ਜਲਨ, ਜਿਹੜਾ ਇੱਕ ਬੋਤਲ ਇਹ ਲੈ ਜਾਂਦਾ ਅਸੀਂ ਦੇ ਦਿੰਦੇ ਹਾਂ। ਅਗਲੀ ਵਾਰ ਉਹ ਕਹਿੰਦਾ ਜੀ ਡੱਬੇ 'ਚ ਕਿੰਨੀਆਂ ਨੇ? ਮੈਂ ਕਹਿੰਦਾ ਬਾਰਾਂ। ਕਹਿੰਦਾ ਜੀ ਗੱਡੀ 'ਚ ਰਖਾ ਦਿਓ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਪ੍ਰੋਬਲਮ ਹੈ ਜੀ, ਸਾਰਿਆਂ ਨੂੰ ਪ੍ਰੋਬਲਮ ਹੈ।
ਸਾਰਿਆਂ ਨੂੰ ਪ੍ਰੋਬਲਮ।
ਅਤੇ ਇੱਕ ਹੈਗਾ ਜਿਹੜੀ ਜਿਹੜੇ ਲੋਕ ਕਹਿੰਦੇ ਨੇ ਪੇਟ ਬਹੁਤ ਵਧਿਆ ਹੋਇਆ ਜੀ, ਅਫਾਰਾ ਵੀ ਰਹਿੰਦਾ, ਇਕੱਲਾ ਢਿੱਡ ਵਧੀ ਜਾਂਦਾ, ਬਾਕੀ ਬਾਡੀ ਠੀਕ ਆ, ਲੱਤਾਂ ਠੀਕ ਨੇ, ਬਾਹਾਂ ਠੀਕ ਨੇ, ਸਰੀਰ ਠੀਕ ਆ, ਪਤਲਾ ਪਰ ਢਿੱਡ ਬਾਹਰ ਆ ਪੂਰਾ, ਢਿੱਡ ਤੋਂ ਐਂ ਲੱਗਦਾ ਸਾਡੇ ਜਿੰਨਾ ਮੋਟਾ ਕੋਈ ਨਹੀਂ।
ਹਾਂਜੀ,
ਉਹਨਾਂ ਵਾਸਤੇ ਨਾ ਫਰੂਕੀ ਸਾਹਿਬ ਸਭ ਤੋਂ ਵਧੀਆ ਚੀਜ਼ ਜਕਾਸ ਚੁਤਾਲੀ।
ਕੀ ਬਾਤ, ਨਾਮ ਵੀ ਝੱਕਾਸ।
ਹਾਂ, ਜਕਾਸ ਅਨਿਲ ਕਪੂਰ ਵਾਲਾ। ਜਕਾਸ ਮਤਲਬ ਜ਼ੈਡ ਮਤਲਬ ਜੀਰਾ, ਕੇ ਮਤਲਬ ਕਲੌਂਜੀ, ਏ ਮਤਲਬ ਅਜਵਾਇਣ, ਐਸ ਮਤਲਬ ਸੌਂਫ।
ਠੀਕ ਹੈ, ਕੀ ਬਾਤ, ਇਸ ਕਰਕੇ ਝੱਕਾਸ ਹੋ।
ਚਾਰ ਚੀਜ਼ਾਂ ਦਾ ਇਹ ਅਰਕ ਹੈ, ਐਕਸਟ੍ਰੈਕਟ ਹੈ।
ਠੀਕ।
ਔਰ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੇ ਨਾਲ ਐਸਾ ਕਮਾਲ ਦੇਖਿਆ ਜੀ ਅਸੀਂ ਵੀ ਜਿਹੜਾ ਬੰਦਾ ਕਹਿੰਦਾ ਮੇਰਾ ਢਿੱਡ ਬਾਹਰ ਹੀ, ਮਤਲਬ ਮਾੜਾ ਜਿਹਾ ਖਾਂਦੇ ਹਾਂ, ਕਿੰਨੇ ਮਹੀਨੇ ਕਿੰਨੇ ਸਾਲ ਬੀਤ ਗਏ ਜੀ, ਘੱਟ ਨਹੀਂ ਰਿਹਾ, ਕਮਾਲ ਦਾ ਰਿਜ਼ਲਟ ਆਉਂਦਾ। ਫਰੂਕੀ ਸਾਹਿਬ, ਇੱਕ ਇਹ ਗੱਟ health ਸਾਡੇ ਜਿਹੜਾ ਆਊਟਲੈਟ ਹੈ ਜਾਂ ਸਾਡਾ ਕਲੀਨਿਕ ਆ, ਉਹਦਾ ਇਹ ਗਹਿਣਾ। ਇਹ ਜਿਹਨੂੰ ਖਿਲਾਤਾ ਇੱਕ ਚਮਚ, ਤੁਸੀਂ ਦੇਖੋ ਅਸੀਂ ਇਹਦੀ ਪੈਕਿੰਗ ਵੀ ਬਹੁਤ ਖਿਆਲ ਰੱਖਦੇ ਹਾਂ ਅਸੀਂ ਪੈਕਿੰਗ, ਹੈ ਨਾ ਜੀ,
ਪੈਕਿੰਗ ਤਾਂ ਬ੍ਰਾਂਡਡ ਪਰਫਿਊਮਾਂ ਵਰਗੀ ਹੈ ਜੀ ਤੁਹਾਡੀ ਸਾਰੀ ਨੁਸਖਿਆਂ ਦੀ, ਫਾਰਮੂਲਿਆਂ ਦੀ।
ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ ਜੀ।
ਜੀ ਜੀ, ਕੀ ਬਾਤ
ਇਹ ਦੇਖੋ, ਹੈ ਨਾ, ਇਹਦੇ ਵਿੱਚ ਜੀ ਹੁਣ ਜਦ ਇਹ ਪਾਊਡਰ ਤੁਸੀਂ ਖਾਓਗੇ ਨਾ ਫਰੂਕੀ ਸਾਹਿਬ, ਤਾਂ ਇਹਦਾ ਇੱਕ ਐਸਾ ਅਨੁਭਵ ਹੈ ਮੇਰਾ ਰਿਹਾ ਕਿ ਇਹ ਅਸੀਂ ਜਦੋਂ ਬੰਦੇ ਨੂੰ ਖਿਲਾ ਦਿੰਦੇ ਹਾਂ ਨਾ ਇੱਦਾਂ ਖੋਲ੍ਹ ਕੇ, ਇਹਦੇ ਵਿੱਚ ਅਸੀਂ ਇੱਕ ਚੀਜ਼ ਦਾ ਹੋਰ ਬੜਾ ਖਿਆਲ ਰੱਖਿਆ ਜੀ।
ਜੀ,
ਦੇਖੋ ਧਿਆਨ ਨਾਲ ਤੁਹਾਨੂੰ ਦਿਖਾਵਾਂ, ਇੱਧਰ ਇਹਦੇ ਨਮਕਦਾਨੀ, ਇੱਧਰ ਦੀ ਚਮਚਾ ਵੀ ਪੈ ਜਾਊਗਾ, ਇੱਧਰੋਂ ਖੋਲ੍ਹੋ ਤਾਂ ਨਮਕ ਵਾਂਗੂ ਨਿਕਲੂਗਾ, ਇਹਨੂੰ ਬੰਦ ਕਰ ਲਓ, ਇੱਧਰੋਂ ਦੀ ਚਮਚ ਪੈ ਜਾਊਗਾ ਛੋਟਾ ਜਿਹਾ।
ਠੀਕ ਹੈ ਜੀ, ਠੀਕ ਹੈ,
ਮਤਲਬ ਇਹਨੂੰ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਇੱਕ ਐਸੀ ਚੀਜ਼ ਹੈ, ਸੀਲ ਦੇਖੋ ਇਹਦੀ ਡਬਲ ਡਬਲ ਆਈ ਹੈ, ਹਾਈਜੀਨਿਕ ਦਾ ਪੂਰਾ ਖਿਆਲ ਰੱਖਿਆ ਜਾਂਦਾ।
ਕੀ ਬਾਤ,
ਇਹ ਹੈ ਜੀ। ਇਹ ਇਸ ਤੋਂ ਬਾਅਦ ਤੁਸੀਂ ਇਹ ਦੇਖੋ ਜੀ, ਦੇਖੋ ਫਰੂਕੀ ਸਾਹਿਬ ਟੇਸਟ ਕਰਕੇ।
ਕੀ ਬਾਤ,
ਨਾਲੇ ਅਸੀਂ ਦੈੜ ਜਿਹਾ ਰੱਖਦੇ ਸੀ ਇਹਨੂੰ। ਹੁਣ ਜਦੋਂ ਤੁਸੀਂ ਖਾ ਲਓਗੇ ਨਾ, ਤੁਹਾਡੇ ਜੀ ਕਰੂ ਗੁਲ ਸਾਹਿਬ ਹੋਰ ਪਾਓ।
ਬਿਲਕੁਲ ਆਈ ਹੈ ਜੀ।
ਚੀਜ਼ ਉਹ ਹੁੰਦੀ ਹੈ ਜਦੋਂ ਕੋਈ ਬੰਦਾ ਖਾ ਲੇ, ਉਹਨੂੰ ਦੁਬਾਰਾ ਜਾ ਕੇ ਚੱਕ ਲਵੇ ਵੀ ਆਹ ਤਾਂ ਯਾਰ ਖਾ ਲਈਏ, ਤਾਂ it means ਉਹ 'ਚ ਕੁਛ ਚੀਜ਼ ਐਸੀ ਹੈਗੀ ਆ, ਨਹੀਂ ਦੁਬਾਰਾ ਮਨ ਉੱਧਰ ਜਾਂਦਾ ਨਹੀਂ ਚੀਜ਼ ਵੱਲ।
ਨਹੀਂ ਜਾਂਦਾ।
ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਅਸੀਂ ਇੱਥੇ ਹਵੇਲੀ 'ਤੇ ਖੜ੍ਹੇ ਹਾਂ, ਅਸੀਂ ਆਉਣ ਜਾਣ ਵਾਲੇ ਲੋਕਾਂ ਨੂੰ ਕਹਿੰਦੇ ਰੋਟੀ ਖਾ ਲਈ, ਉਹ ਕਹਿੰਦੇ ਖਾ ਲਈ ਜੀ, ਮਜ਼ਾ ਆਇਆ, ਕਹਿੰਦੇ ਬੜਾ ਮਜ਼ਾ ਆਇਆ, ਡਕਾਰ ਜਿਹੇ ਆਉਂਦੇ ਹੋਣੇ ਆ, ਹਾਂ ਜੀ। ਹੁਣ ਉਹਨੂੰ ਕਹਿੰਦਾ ਚੂਰਨ ਖਾ, ਉਹ ਖਾਂਦਾ ਵੀ ਹੈ, ਲੈ ਵੀ ਜਾਂਦਾ ਨਾਲ ਦੋ ਡੱਬੀਆਂ, ਕਹਿੰਦਾ ਯਾਰ ਦਹੀਂ ਦਿਓ ਤਾਂ ਬੜੀ ਵਧੀਆ ਚੀਜ਼ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਗੱਟ health ਵਾਸਤੇ, ਤੁਹਾਡੇ ਪੇਟ ਵਾਸਤੇ, ਤੁਹਾਡੀ ਪਾਚਨ ਕਿਰਿਆ ਵਾਸਤੇ, ਤੁਹਾਡੇ ਇੰਟੈਸਟਾਈਨ ਦੀ ਜਿਹੜੀ ਜਲਨ ਅੰਦਰ ਜ਼ਖਮ ਹੋ ਜਾਂਦੇ ਨੇ, ਆਪਾਂ ਕਹਿੰਦੇ ਵੀ ਅਲਸਰ ਹੋ ਗਿਆ ਅੰਦਰ, ਕਈ ਵਾਰੀ ਉਹਨੂੰ ਉਹਨੂੰ ਨਾਮ ਦਿੱਤਾ ਗਿਆ ਅਲਸਰੇਟਿਵ ਕੋਲਾਈਟਸ। ਉਹ ਚੀਜ਼ਾਂ ਵਾਸਤੇ ਇਹ ਸਾਰੇ ਜਿਹੜੇ ਅਸੀਂ ਦਿੰਦੇ ਆ ਪ੍ਰੋਡਕਟ, ਇਹ ਬਹੁਤ ਕਾਮਯਾਬ ਨੇ। ਤੁਸੀਂ ਸਾਡੇ ਜਿੰਨੇ ਵੀ ਆਊਟਲੈਟ ਆ, ਕਿਤੇ ਵੀ ਜਾ ਕੇ ਇਹਨਾਂ ਨੂੰ ਪਰਚੇਜ ਕਰ ਸਕਦੇ ਹੋ। ਸਾਡੇ ਹਰ ਆਊਟਲੈਟ ਤੇ ਐਕਸਪਰਟ ਪਰਸਨ ਔਰ ਇੱਕ ਡਾਕਟਰ ਦੀ ਸੁਵਿਧਾ ਵੀ ਦਿੱਤੀ ਗਈ ਆ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਲਈ। ਸੋ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਸੀਂ ਦਿਖਾਈਆਂ ਨੇ, ਇਹਨੇ ਤਾਂ ਮੂੰਹ ਵੀ ਫਰੈਸ਼ ਕਰਤਾ ਜੀ।
ਇਹ ਮੂੰਹ ਫਰੈਸ਼ ਕਰਦਾ, ਪੇਟ ਨੂੰ ਸਾਫ਼ ਕਰਦਾ ਜੀ। ਦੇਖੋ ਜੀ ਕਰਦਾ ਦੁਬਾਰਾ ਲੈਣ ਨੂੰ?
ਬਿਲਕੁਲ ਕਰਦਾ ਜੀ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਜੀ।
ਹੁਣ ਮੈਂ ਪੂਰਾ ਪਾਤਾ, ਪਹਿਲਾਂ ਥੋੜਾ ਪਾਇਆ ਸੀ, ਮੈਂ ਕਿਤੇ ਐ ਨਾ ਮੈਂ ਨਕਾਰਿਆ ਜਾਵੇ, ਤਾਂ ਮੈਂ ਹੁਣ ਪੂਰਾ ਚਮਚਾ ਪਾਤਾ।
ਹੂੰ ਹੂੰ
ਦੇਖੋ ਖਾ ਕੇ ਇਹ ਤੁਹਾਡਾ ਤੁਹਾਡੇ ਮੂੰਹ 'ਚ ਸਵਾਦ ਰਹੂਗਾ ਇਹਦਾ ਕਿੰਨੀ ਦੇਰ।
ਨਹੀਂ ਵਾਕਈ
ਜੀ
ਨਹੀਂ ਵਾਕਈ ਨੇ ਬਿਲਕੁਲ ਫਰੈਸ਼ ਕਰਤਾ ਜੀ ਔਰ ਲਾਰ ਬਣਾਤੀ ਹੈ ਮੂੰਹ 'ਚ।
ਹਾਂ, ਲਾਰ ਜਿਹੜਾ ਮੂੰਹ ਦਾ ਸਲਾਈਵਾ ਬਣ ਜੇ ਨਾ ਜੀ, ਅੱਛਾ ਉਹ ਸਲਾਈਵਾ ਹੀ ਤੁਹਾਡਾ ਪਾਚਨ ਕੰਮ ਉਹ ਨਹੀਂ ਕਰਨਾ ਹੈ ਨਾ, ਚੂਰਨ ਦਾ ਬਣ ਜਾਂਦਾ ਵੀ ਚੂਰਨ ਨੇ ਕਰਤਾ ਕੰਮ। ਜਿਹੜਾ ਤੁਹਾਡਾ ਸਲਾਈਵਾ ਬਣਦਾ ਨਾ ਜੀ, ਉਹ ਜਦੋਂ ਇੰਟੈਸਟਾਈਨ 'ਚ ਜਾਂਦਾ, ਅਸਲੀ ਕੰਮ ਉਹ ਕਰਦਾ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਬਹੁਤ ਨੁਸਖੇ ਫਾਰਮੂਲੇ ਬੜੀ ਮਿਹਨਤ ਨਾਲ ਬਣਾਏ ਹੋਏ ਨੇ ਔਰ ਉਸ ਤੋਂ ਬਾਅਦ ਮਿਹਨਤ ਤੋਂ ਬਾਅਦ ਬਣਾਉਣ ਤੋਂ ਬਾਅਦ ਸ਼ਿੰਗਾਰੇ ਵੀ ਬੜੇ ਪਿਆਰ ਨਾਲ ਹੋਏ ਨੇ।
ਇੱਕ ਇੱਕ ਪੱਤਰਕਾਰ ਦੇ ਹੱਥ ਤੇ ਕੋਈ ਪ੍ਰੋਡਕਟ ਪਾ ਕੇ ਖਿਲਾਉਣਾ, ਉਹ ਵੀ ਸੀਲ ਖੋਲ ਕੇ, ਇਹ ਵੀ ਜਿਗਰੇ ਦੀ ਗੱਲ ਹੈ। ਜੇ ਪ੍ਰੋਬਲਮ ਹੋ ਜਾਏ ਅਗਲਾ ਕਹੂਗਾ ਲੈ ਵੀ ਚੱਕ, ਕਿਉਂ ਤਾਂ ਹੀ ਖਿਲਾਏ ਜਾਂਦੇ ਨੇ ਜੇ ਸਾਨੂੰ ਪਤਾ ਵੀ ਆਪਣੀ ਜਿਹੜੀ ਚੀਜ਼ਾਂ ਨੇ ਉਹਦੇ ਵਿੱਚ ਜ਼ਰੂਰ ਐਸੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਜਿਹੜੀਆਂ ਆਪਾਂ ਨੂੰ ਫਾਇਦਾ ਹੀ ਕਰਨਗੀਆਂ, ਨੁਕਸਾਨ ਨਹੀਂ ਕਰ ਸਕਦੇ ਜੀ।
ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ vaid Subhash Goyal ਜੀ, ਜਿਨ੍ਹਾਂ ਨੇ ਅੱਜ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜੇ ਬਹੁਤ ਛੋਟੇ ਛੋਟੇ ਨੁਸਖੇ ਵੀ ਉਹਨਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਅਗਰ ਕਿਸੇ ਨੂੰ ਮੂੰਹ ਦੇ ਛਾਲਿਆਂ ਦੀ ਪ੍ਰੋਬਲਮ ਹੈ, ਪੇਟ 'ਚ ਪ੍ਰੋਬਲਮ ਹੈ, ਤਾਂ ਉਹ ਕਿਵੇਂ ਠੀਕ ਕੀਤੇ ਜਾ ਸਕਦੇ ਨੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਲੱਗਦਾ ਕਿ ਮੂੰਹ 'ਚ ਛਾਲੇ ਹੋਏ ਰਹਿੰਦੇ ਨੇ, ਕਿਸੇ ਪਾਰਟੀ 'ਚ ਅਟੈਂਡ ਨਹੀਂ ਕਰ ਸਕਦੇ, ਕੋਈ ਕਿਸੇ ਵਿਆਹ 'ਚ ਨਹੀਂ ਜਾ ਸਕਦੇ, ਔਰ ਈਵਨ ਕਿ ਬਹੁਤ ਜ਼ਿਆਦਾ ਮਸਾਲੇਦਾਰ ਕਈ ਵਾਰ ਅਗਰ ਕੋਈ ਭੋਜਨ ਵਿਅੰਜਨ ਕੋਈ ਬਣਿਆ ਹੋਇਆ ਤਾਂ ਉਹਦੇ ਨੇੜੇ ਨੂੰ ਨਹੀਂ ਲੰਘਦੇ। ਤਾਂ vaid ਜੀ ਦਾ ਕਹਿਣਾ ਕਿ ਇਹ ਨੁਸਖੇ ਫਾਰਮੂਲੇ ਉਹਨਾਂ ਵਾਸਤੇ ਅੰਮ੍ਰਿਤ ਦਾ ਕੰਮ ਕਰਨਗੇ, ਝੱਕਾਸ ਜ਼ਿੰਦਗੀ ਹੈ ਜਿਹੜੀ ਉਹਨਾਂ ਦੀ ਉਹ ਹੋ ਸਕਦੀ ਹੈ। ਧੰਨਵਾਦ।